10 ਲੱਖ ਦੀ ਕਾਰ ਖਰੀਦ ਲਈ, ਪੁਰਾਣੀ ਕਾਰ ਖਰੀਦ ਲਈ, ਉਹ ਤੇ 20 ਲੱਖ ਦਾ ਲੋਨ ਹੋ ਜਾਊਗਾ?
20 ਲੱਖ ਦਾ ਲੋਨ ਕਰ ਦਾਂਗੇ ਜੀ। ਅਸੀਂ ਹੋਮ ਲੋਨ ਕਰਦੇ ਹਾਂ ਜੀ।
ਓਕੇ।
ਲੈਪ ਲੋਨ ਕਰਦੇ ਹਾਂ, ਸਾਰੇ ਲੋਨ ਕਰਦੇ ਹਾਂ। 5 ਦਿਨ ਦੇ ਵਿੱਚ ਲੋਨ ਕਰ ਦਿੰਦੇ ਹਾਂ ਜੀ।
ਕਿੰਨੇ ਦਿਨ ਦੇ ਵਿੱਚ?
5 ਦਿਨ ਦੇ ਵਿੱਚ, 3 ਮਿੰਟ ਦੇ ਵਿੱਚ ਪੇਮੈਂਟ ਤੁਹਾਡੇ ਅਕਾਊਂਟ 'ਚ ਆ ਜਾਂਦੀ।
3 ਮਿੰਟ ਦੇ ਵਿੱਚ? ਤੁਸੀਂ ਝੂਠ ਤਾਂ ਨਹੀਂ ਬੋਲ ਰਹੇ?
ਆਹ ਕੋਡ ਪਿਆ ਜੀ, ਸਕੈਨ ਕਰੋ, 3 ਮਿੰਟ 'ਚ ਪੇਮੈਂਟ ਤੁਹਾਡੇ ਅਕਾਊਂਟ 'ਚ।
ਉਹ ਲੋਕਾਂ ਦੇ ਜੁੱਤੀਆਂ ਘਸ ਜਾਂਦੀਆਂ ਨੇ ਬੈਂਕਾਂ 'ਚ, ਤੁਸੀਂ ਕਹਿੰਦੇ 3 ਮਿੰਟ ਦੇ ਵਿੱਚ ਲੋਨ ਕਰਨਾ, ਫਿਰ ਵਿਆਜ ਵੀ ਤੁਹਾਡਾ ਦੁੱਗਣਾ ਵਿਆਜ ਹੋਊਗਾ।
3 ਮਿੰਟ 'ਚ ਲੋਨ ਹੈ ਜੀ। ਕੋਈ ਬੈਂਕ ਵਿਆਜ ਹੈ ਜੀ।
ਉਹ ਜਿਹਨਾਂ ਦਾ ਸਿੱਬਲ ਖਰਾਬ ਹੈ, ਫਿਰ ਉਹਦੇ ਵਾਸਤੇ ਕੀ ਆਫਰ?
ਲੋਨ ਕਿਤੋਂ ਵੀ ਨਹੀਂ ਹੋ ਰਿਹਾ, ਉਹਦਾ ਲੋਨ ਆਪਾਂ ਕਰਾਂਗੇ। ਫੀਸ ਸਾਡੀ ਨਾਰਮਲ ਹੈ ਜੀ।
ਠੀਕ ਹੈ।
ਨਾਰਮਲ ਚਾਰਜ ਕਰਦੇ ਹਾਂ, ਅਸੀਂ ਆਥੋਰਾਈਜ਼ਡ ਹਾਂ ਜੀ।
ਠੀਕ ਹੈ।
15 ਬੈਂਕ ਸਾਡੇ ਪੈਨਲ ਤੇ ਨੇ।
ਓਕੇ। ਰੋਜ਼ ਬੈਂਕਾਂ ਦੇ ਚੱਕਰ ਕੱਟਦੇ ਹੋ, ਮੈਨੇਜਰਾਂ ਕੋਲੇ ਜਾਂਦੇ ਹੋ, ਫਰਦਾਂ ਕਢਾਉਂਦੇ ਹੋ। ਜੇਕਰ ਤੁਸੀਂ ਬੈਂਕਾਂ ਦੇ ਚੱਕਰ ਨਹੀਂ ਕੱਟਣਾ ਚਾਹੁੰਦੇ ਤਾਂ ਅੱਜ ਤੁਹਾਨੂੰ ਅਮਰਗੜ੍ਹ ਦੇ ਵਿੱਚ ਇੱਕ ਅਸੀਂ ਦੁਕਾਨ ਦਿਖਾ ਰਹੇ ਹਾਂ, ਆਫਿਸ ਦਿਖਾ ਰਹੇ ਹਾਂ, ਜੈਦਕਾ ਫਾਈਨੈਂਸ਼ੀਅਲ ਸਰਵਿਸ ਹੈ। ਹਾਂਜੀ, ਅਮਰਗੜ੍ਹ ਬਾਜ਼ਾਰ ਦੇ ਵਿੱਚ ਹੈ ਜੈਦਕਾ ਫਾਈਨੈਂਸ਼ੀਅਲ ਸਰਵਿਸ, ਜੋ ਹਰ ਤਰ੍ਹਾਂ ਦੇ ਲੋਨ ਕਰਦੇ ਨੇ, ਚਾਹੇ ਉਹ ਸਟੱਡੀ ਲੋਨ ਹੋਵੇ, ਪ੍ਰਾਪਰਟੀ ਲੋਨ ਹੋਵੇ, ਪਰਸਨਲ ਲੋਨ ਹੋਵੇ, ਕਾਰ ਦਾ ਲੋਨ ਹੋਵੇ, ਐਗਰੀਕਲਚਰ ਲੋਨ, ਹਰ ਇੱਕ ਤਰ੍ਹਾਂ ਦੇ ਲੋਨ ਬਿਨਾਂ ਕਿਸੇ ਬਹੁਤੀ ਕਾਗਜ਼ੀ ਕਾਰਵਾਈ ਤੋਂ। ਲੈ ਚੱਲਦੇ ਹਾਂ, ਗੱਲਬਾਤ ਕਰਦੇ ਵੀ ਇੰਨੇ ਸੁਖਾਲੇ ਤਰੀਕੇ ਨਾਲ ਕਿਵੇਂ ਲੋਨ ਕਰਦੇ ਨੇ, ਕੀ ਕੀ ਪ੍ਰੋਸੈਸ ਆ ਉਹਨਾਂ ਦਾ ਲੋਨ ਕਰਨ ਦਾ। ਆਓ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਅਸੀਂ।
ਗਗਨ ਟੈਲੀਕਾਮ।
ਸਵਾਗਤ ਹੈ ਜੀ ਜੈਦਕਾ ਜੀ ਤੁਹਾਡਾ, ਹੋਰ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਤੁਸੀਂ ਦੱਸੋ।
ਠੀਕ ਠਾਕ। ਆ ਲਾ ਲਈਏ ਪਹਿਲਾਂ।
ਲਾਓ ਜੀ, ਲਾਓ, ਜ਼ਰੂਰ ਲਾਓ।
ਇਹ ਨੇ ਦੀਪਕ ਜੈਦਕਾ, ਜਿਹੜੇ ਆਪਣੇ ਚਲਾ ਰਹੇ ਨੇ, ਫਾਈਨੈਂਸ਼ੀਅਲ ਸਰਵਿਸ ਚਲਾ ਰਹੇ ਨੇ। ਗੱਲਬਾਤ ਕਰਦੇ ਹਾਂ। ਦੀਪਕ ਜੀ, ਤੁਸੀਂ ਲੋਨ ਕਰਦੇ ਹੋ ਤੇ ਜਿਹੜੇ ਲੋਨ ਕਰਦੇ ਹੋ ਕੀ ਪ੍ਰੋਸੀਜਰ ਹੈ, ਕਿਵੇਂ ਕਿਵੇਂ ਹੁੰਦਾ ਤੇ ਕਿੰਨਾ ਕੁ ਸੁਖਾਲਾ ਲੋਨ ਹੁੰਦਾ ਬੈਂਕਾਂ ਨਾਲੋਂ?
ਬਾਈ ਜੀ, ਅਸੀਂ 2017 ਤੋਂ ਲੋਨ ਕਰ ਰਹੇ ਹਾਂ। ਤੁਹਾਨੂੰ ਬੈਂਕ 'ਚ ਕੋਈ ਵੀ ਚੱਕਰ ਮਾਰਨ ਦੀ ਲੋੜ ਨਹੀਂ, ਤੁਸੀਂ ਸਾਡੇ ਆਫਿਸ ਆਓ, ਨਹੀਂ ਤਾਂ ਬੈਂਕ ਵਾਲੇ ਜੁੱਤੀਆਂ ਘਸਾ ਆਉਂਦੇ ਨੇ। ਸਾਡੇ ਆਫਿਸ ਆਓ, ਤੁਹਾਨੂੰ ਇੱਕ ਵੀ ਚੱਕਰ ਮਾਰਨ ਦੀ ਲੋੜ ਨਹੀਂ ਬੈਂਕ ਦੇ ਵਿੱਚ।
ਓਕੇ। ਤੁਸੀਂ ਕਿੱਥੋਂ ਲੋਨ ਕਰਾਉਂਦੇ ਹੋ, ਬੈਂਕਾਂ ਤੋਂ ਕਰਾਉਂਦੇ ਹੋ?
ਅਸੀਂ ਬੈਂਕਾਂ ਤੋਂ ਹੀ ਕਰਵਾਉਂਦੇ ਹਾਂ।
ਅੱਛਾ।
ਬਟ ਸਾਡਾ ਪ੍ਰੋਸੀਜਰ ਬਹੁਤ ਆਸਾਨ ਹੈ।
ਓਕੇ।
ਘੱਟ ਡਾਕੂਮੈਂਟ ਨੇ ਤੇ ਜਲਦੀ ਪੇਮੈਂਟ ਹੈ।
ਹਾਂ, ਕਿਹੜੇ ਕਿਹੜੇ ਲੋਨ ਜਿਹੜੇ ਕਰਦੇ ਹੋ ਤੁਸੀਂ, ਕਿਹੜੇ ਕਿਹੜੇ ਲੋਨ ਕਰਦੇ ਹੋ?
ਅਸੀਂ ਪਹਿਲਾਂ ਤਾਂ ਕਾਰ ਲੋਨ ਕਰਦੇ ਹਾਂ ਜੀ।
ਜੀ।
ਜੇ ਤੁਹਾਡੇ ਕੋਲ 10 ਲੱਖ ਦੀ ਕਾਰ ਹੈ ਤਾਂ ਉਹਦਾ ਅਸੀਂ 20 ਲੱਖ ਦਾ ਲੋਨ ਕਰ ਸਕਦੇ ਹਾਂ।
ਓਕੇ, 10 ਲੱਖ ਦੀ ਕਾਰ ਤੇ?
20 ਲੱਖ ਦਾ ਲੋਨ।
ਇਹ ਕਿਵੇਂ ਹੋ ਜਾਊਗਾ ਜੀ? 10 ਲੱਖ ਦੀ ਕਾਰ ਤੇ 20 ਲੱਖ ਦਾ ਕਿਵੇਂ ਲੋਨ ਹੋ ਜਾਊਗਾ?
ਅਸੀਂ ਕਰਦੇ ਹਾਂ ਜੀ।
ਨਵੀਂ ਕਾਰ ਤੇ ਕਰਦੇ ਹੋ ਸੈਕਿੰਡ ਹੈਂਡ ਤੇ?
ਸੈਂਕੜੇ ਪੁਰਾਣੀ ਕਾਰ ਤੇ ਜੀ।
ਅੱਛਾ, ਜੇ ਸੈਕਿੰਡ ਹੈਂਡ ਕਾਰ ਆ ਉਸ ਤੇ ਵੀ ਮੰਨ ਲਓ ਲੋਨ ਕਰਦੇ ਹੋ ਤੁਸੀਂ?
ਅਸੀਂ ਹਜ਼ਾਰਾਂ ਲੋਨ ਕਰਤੇ।
ਜੇ ਮੰਨ ਲਓ ਕਿਸੇ ਨੇ 10 ਲੱਖ ਦੀ ਕਾਰ ਖਰੀਦ ਲਈ, ਪੁਰਾਣੀ ਕਾਰ ਖਰੀਦ ਲਈ, ਉਹ ਤੇ 20 ਲੱਖ ਦਾ ਲੋਨ ਹੋ ਜਾਊਗਾ?
20 ਲੱਖ ਦਾ ਲੋਨ ਕਰ ਦਾਂਗੇ ਜੀ।
ਓਕੇ, ਦੇਖੋ ਵੱਡੀ ਵੱਡੀ ਗੱਲ ਹੈ।
ਥੋੜਾ ਲੋਨ ਚੱਲਣਾ ਚਾਹੀਦਾ।
ਅੱਛਾ ਜੀ।
ਲੋਨ ਚੱਲਿਆ ਹੋਵੇ, 12 ਕਿਸ਼ਤਾਂ ਸਹੀ ਭਰੀਆਂ ਹੋਣ ਕਸਟਮਰ ਨੇ।
ਠੀਕ ਹੈ।
ਜੇ ਉਹਦੀ ਵੈਲਿਊ 20 ਲੱਖ ਆਉਂਦੀ ਹੈ ਤਾਂ 40 ਲੱਖ ਰੁਪਏ ਦੇ ਦਾਂਗੇ।
ਠੀਕ ਹੈ।
ਤੇ ਹੋਰ ਲੋਨ ਕਿਹੜੇ ਕਿਹੜੇ ਹੁੰਦੇ ਨੇ ਤੁਹਾਡੇ ਵੱਲੋਂ?
ਹੋਰ ਅਸੀਂ ਹੋਮ ਲੋਨ ਕਰਦੇ ਹਾਂ ਜੀ।
ਓਕੇ।
ਲੈਪ ਲੋਨ ਕਰਦੇ ਹਾਂ, ਸਾਰੇ ਲੋਨ ਕਰਦੇ ਹਾਂ।
ਹਰ ਇੱਕ ਤਰ੍ਹਾਂ ਦਾ ਲੋਨ ਹੁੰਦਾ ਹੈ?
ਹਾਂਜੀ।
ਮੰਨ ਲਓ ਜਿਹੜੀ ਕਾਗਜ਼ੀ ਪੱਤਰ ਹੈ, ਜਿਹੜੇ ਕਾਗਜ਼ੀ ਕਾਰਵਾਈ ਹੈ, ਮਹੀਨਾ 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 ਮਹੀਨਾ, ਦੋ ਦੋ ਮਹੀਨੇ ਬੈਂਕਾਂ 'ਚ ਲੱਗ ਜਾਂਦੇ ਨੇ, ਮੈਨੇਜਰ ਆਉਂਦਾ ਜੀ, ਚੈਕਿੰਗ ਕਰਦਾ, ਫਿਰ ਕਿਤੇ ਲੋਨ ਹੁੰਦਾ।
ਬਹੁਤ ਘੱਟ ਹੈ।
ਤੁਸੀਂ ਮੰਨ ਲਓ ਕਿੰਨੇ ਕੁ ਦਿਨ ਲੱਗਦੇ ਨੇ, ਮਹੀਨਾ ਲਾਉਂਦੇ, 15 ਦਿਨ?
ਅਸੀਂ 5 ਦਿਨ ਦੇ ਵਿੱਚ ਲੋਨ ਕਰ ਦਿੰਦੇ ਹਾਂ ਜੀ।
ਕਿੰਨੇ ਦਿਨ ਦੇ ਵਿੱਚ?
5 ਦਿਨ ਦੇ ਵਿੱਚ।
5 ਦਿਨਾਂ ਦੇ ਵਿੱਚ?
ਹਾਂਜੀ।
ਨਹੀਂ, ਕਾਗਜ਼ ਪੱਤਰ ਫਿਰ ਕਿਵੇਂ ਉਹ ਕਰਦੇ?
ਕਾਗਜ਼ ਪੱਤਰ ਆਪ ਹੀ ਤਿਆਰ ਕਰਦੇ ਹਾਂ ਅਸੀਂ।
ਆਪਣੇ ਆਪ ਤਿਆਰ ਕਰਦੇ ਹੋ?
ਹਾਂਜੀ, ਆਪੇ ਕਢਵਾਉਂਦੇ ਹਾਂ ਸਭ ਕੁਛ।
ਬੈਂਕਾਂ ਤੇ ਮੰਨ ਲਓ ਕਸਟਮਰ ਨੂੰ ਬੈਂਕਾਂ ਦੇ ਚੱਕਰ ਲਾਉਣ ਦੀ ਲੋੜ ਨਹੀਂ ਜਿਹਨੇ ਲੋਨ ਲੈਣਾ।
ਕੋਈ ਵੀ ਚੱਕਰ ਦੀ ਲੋੜ ਨਹੀਂ ਵੀ ਸਾਡੇ ਕੋਲ ਆਓ, ਲੋਨ ਲਓ।
ਹਾਂ, ਅੱਛਾ ਹੈ। ਇੱਕ ਤੁਸੀਂ ਦੱਸਿਆ ਵੀ ਇੱਕ ਇੰਸਟੈਂਟ ਲੋਨ ਵੀ ਕਰਦੇ ਹੋ ਤੁਸੀਂ, ਵੀ 5 ਮਿੰਟਾਂ 'ਚ ਲੋਨ ਦਾ, ਉਹ ਕਿਹੜਾ?
ਬਿਲਕੁਲ ਜੀ, ਸਾਡਾ ਕੋਲ ਕੋਡ ਹੈ, ਤੁਸੀਂ ਕੋਡ ਸਕੈਨ ਕਰੋ, ਉਹ 'ਚ ਪੈਨ ਕਾਰਡ ਨੰਬਰ ਪਾਉਣਾ, ਨਾਲ ਦੇ ਲੋਨ ਦੀ ਐਲੀਜੀਬਿਲਟੀ ਆ ਜਾਂਦੀ ਹੈ।
ਓਕੇ। ਕਿੰਨੇ ਮਿੰਟ ਲੱਗਦੇ ਨੇ ਉਹਦੇ?
5 ਲੱਖ ਤੱਕ ਲੋਨ ਹੁੰਦਾ ਜੀ, 50,000 ਤੋਂ ਉਹ।
5 ਲੱਖ ਤੱਕ ਦਾ।
ਹਾਂ, ਤੇ 3 ਮਿੰਟ ਦੇ ਵਿੱਚ ਪੇਮੈਂਟ ਤੁਹਾਡੇ ਅਕਾਊਂਟ 'ਚ ਆ ਜਾਂਦੀ ਹੈ।
ਕਿੰਨੇ ਮਿੰਟ ਦੇ ਵਿੱਚ?
3 ਮਿੰਟ 'ਚ।
3 ਮਿੰਟ ਦੇ ਵਿੱਚ? ਤੁਸੀਂ ਝੂਠ ਤਾਂ ਨਹੀਂ ਬੋਲ ਰਹੇ?
ਆਹ ਕੋਡ ਪਿਆ ਜੀ, ਸਕੈਨ ਕਰੋ, 3 ਮਿੰਟ 'ਚ ਪੇਮੈਂਟ ਤੁਹਾਡੇ ਅਕਾਊਂਟ 'ਚ।
ਉਹ ਲੋਕਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ ਬੈਂਕਾਂ 'ਚ, ਤੁਸੀਂ ਕਹਿੰਦੇ 3 ਮਿੰਟ ਦੇ ਵਿੱਚ ਲੋਨ ਕਰਦਾ, ਫਿਰ ਵਿਆਜ ਵੀ ਤੁਹਾਡਾ ਦੁੱਗਣਾ ਵਿਆਜ ਹੋਊਗਾ ਇਹਦੇ ਵਿੱਚ, ਵਿਆਜ ਵੀ ਦੁੱਗਣਾ ਲੈਂਦੇ ਹੋਵੋਗੇ ਫਿਰ ਤੁਸੀਂ।
3 ਮਿੰਟ 'ਚ ਲੋਨ ਹੈ ਜੀ। ਕੋਈ ਬੈਂਕ ਸਟੇਟਮੈਂਟ ਨਹੀਂ, ਕੋਈ ਕੁਛ ਨਹੀਂ, ਵਿਆਜ ਕੁਛ ਨਹੀਂ ਹੈਗਾ ਜੀ। 12% ਵਿਆਜ ਹੈ ਸਾਲ ਦਾ, 1 ਰੁਪਏ ਵਿਆਜ ਹੈ।
ਅੱਛਾ, ਬੈਂਕ ਵਾਂਗੂ ਵਿਆਜ ਹੈ।
ਬੈਂਕ ਵਿਆਜ ਹੈ ਜੀ, ਬੈਂਕ 'ਤੇ ਲੋਨ ਕਰਦੇ ਹਾਂ।
ਓਕੇ, ਮੰਨ ਲਓ ਹਰ ਇੱਕ ਦਾ ਹੋ ਜਾਂਦਾ ਇੱਕ।
ਹਰ ਇੱਕ ਦਾ, ਕੀ ਸਿੱਬਲ ਖਰਾਬ ਉਹ ਨਹੀਂ ਹੁੰਦਾ, ਬਾਕੀ ਸਭ ਦਾ ਹੋ ਜਾਂਦਾ।
ਅੱਛਾ, ਜਿਹਨਾਂ ਦਾ ਸਿੱਬਲ ਖਰਾਬ ਹੈ ਫਿਰ ਉਹਦੇ ਵਾਸਤੇ ਕੀ ਆਪਸ਼ਨ ਹੈਗੀ ਕੋਈ?
ਉਹਦੇ ਵਾਸਤੇ ਪ੍ਰੋਪਰਟੀ ਲੋਨ ਕਰਦੇ ਹਾਂ ਜੀ, ਪ੍ਰੋਪਰਟੀ ਲੋਨ ਕਰਦੇ ਹਾਂ, ਕਾਰ ਲੋਨ ਕਰਦੇ ਹਾਂ ਉਹਨਾਂ ਵਾਸਤੇ ਜਿਹਨੇ ਸਿੱਬਲ ਖਰਾਬ ਨੇ।
ਅੱਛਾ, ਉਹਦੇ ਵਾਸਤੇ ਵੀ ਆਪਸ਼ਨ ਹੈਗੀ ਤੁਹਾਡੇ ਕੋਲ? ਕਾਰ ਲੋਨ ਕਰਦੇ ਹੋ ਜਿਹਨਾਂ ਦਾ ਸਿੱਬਲ ਵੀ ਖਰਾਬ ਹੈ। ਮੰਨ ਲਓ ਜਿਹਦਾ ਸਿੱਬਲ,
ਜਿਹਦਾ ਲੋਨ ਕਿਤੋਂ ਵੀ ਨਹੀਂ ਹੋ ਰਿਹਾ, ਉਹਦਾ ਲੋਨ ਆਪਾਂ ਕਰਾਂਗੇ।
ਠੀਕ ਹੈ। ਤੁਹਾਡੀ ਫੀਸ ਫੂਸ ਤਾਂ ਨਹੀਂ ਜ਼ਿਆਦਾ ਹੈਗੀ ਕਿਤੇ? ਉਹ ਕਿਤੇ ਹੁੰਦਾ ਲੋਨ ਹੋਵੇ ਕਿਤੇ 2 ਲੱਖ ਰੁਪਈਆ, ਤੁਸੀਂ 10 ਲੱਖ ਰੁਪਈਆ, 3 ਲੱਖ ਰੁਪਈਆ ਫੀਸ ਦਾ ਮੰਗ ਲਓ, ਐ ਤਾਂ ਨਹੀਂ ਹੈ ਕੋਈ?
ਨਹੀਂ, ਫੀਸ ਆਪਾਂ ਨੋਰਮਲ, ਫੀਸ ਸਾਡੀ ਨੋਰਮਲ ਹੈ ਜੀ, ਨੋਰਮਲ ਚਾਰਜ ਕਰਦੇ ਹਾਂ, ਕੋਈ ਐਕਸਟਰਾ ਫੀਸ ਨਹੀਂ ਲੈਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਲਓ ਲਿਮਟਿਡ ਆ ਕੰਪਨੀ ਵੱਲੋਂ ਤੁਹਾਨੂੰ।
ਹਾਂਜੀ, ਅਸੀਂ ਆਥੋਰਾਈਜ਼ਡ ਹਾਂ ਜੀ, 15 ਬੈਂਕ ਸਾਡੇ ਪੈਨਲ 'ਤੇ ਨੇ ਅਤੇ 15 ਬੈਂਕਾਂ ਤੋਂ ਲੋਨ ਕਰਦੇ ਹਾਂ।
ਠੀਕ ਹੈ, ਓਕੇ। 15 ਬੈਂਕਾਂ 'ਚ ਲੋਨ ਕਰਦੇ ਤੁਸੀਂ।
ਹਾਂਜੀ,
ਤੇ ਕੀ ਕਹਿਣਾ ਚਾਹੁੰਦੇ ਹੋ ਕਸਟਮਰ ਨੂੰ, ਖਾਸ ਤੌਰ ਤੇ ਜਿਹੜੇ ਇਸ ਉਰੇ ਆਉਣ ਤੁਹਾਡੇ ਕੋਲੇ ਮਿਲਣ, ਕੀ ਕੀ ਲੈ ਕੇ ਆਉਣ ਜੇ ਉਹਨਾਂ ਨੇ ਲੋਨ ਕਰਾਉਣਾ ਹੈ?
ਸਾਡੇ ਕੋਲ ਆਧਾਰ ਕਾਰਡ, ਪੈਨ ਕਾਰਡ ਲਿਆਓ ਜੀ, ਤੁਹਾਡੀ ਐਲੀਜੀਬਿਲਟੀ ਨਾਲ ਦੇ ਚੈੱਕ ਕਰ ਦਾਂਗੇ, ਸਿੱਬਲ ਨਾਲ ਦੇ ਚੈੱਕ ਹੋ ਜਾਊਗਾ।
ਠੀਕ ਹੈ, ਠੀਕ ਹੈ,
ਉਦੋਂ ਬਾਅਦ 'ਚੋਂ ਪ੍ਰੋਸੀਜਰ ਹੈ ਅਤੇ ਕਿਹੜਾ ਵੀ ਲੋਨ ਲੈਣਾ ਉਹ ਆਸਾਨੀ ਨਾਲ ਕਰਾ ਦਿੱਤਾ ਜਾਊਗਾ।
ਠੀਕ ਹੈ। ਸੋ ਧੰਨਵਾਦ ਤੁਹਾਡਾ ਜੈਜਕਾ ਜੀ ਦਾ। ਤੁਹਾਨੂੰ ਦੱਸਿਆ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਜੇ ਕਿਸੇ ਨੇ ਲੋਨ ਕਰਾਉਣਾ ਹੈ, ਜੇਕਰ ਕਿਸੇ ਨੇ ਕਾਰ ਲੋਨ ਕਰਾਉਣਾ, ਕਿਸੇ ਵੀ ਤਰ੍ਹਾਂ ਲੋਨ ਕਰਾਉਣਾ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਇੰਸਟੈਂਟ ਲੋਨ ਕਰਦੇ ਨੇ ਕਿ ਮਹਿਜ 5 ਮਿੰਟਾਂ ਦੇ ਵਿੱਚ। ਇੰਨਾ 5 ਮਿੰਟਾਂ ਦੇ ਵਿੱਚ ਕੋਈ ਵੀ ਬੈਂਕ ਲੋਨ ਨਹੀਂ ਕਰਦੀ ਜਿੱਥੇ ਸਿਰਫ 5 ਮਿੰਟਾਂ ਦੇ ਵਿੱਚ ਜਿਹੜਾ ਤੁਹਾਡਾ ਲੋਨ ਕਰਦੇ। ਜੇਕਰ ਤੁਸੀਂ ਲੋਨ ਕਰਾਉਣਾ ਹੈ, ਇੱਕ ਵਾਰ ਜ਼ਰੂਰ ਤੁਸੀਂ ਅਮਰਗੜ੍ਹ ਦੇ ਬੱਸ ਸਟੈਂਡ ਦੇ ਵਿੱਚ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਸਰਵਿਸ ਦੇ ਰਹੇ ਨੇ, ਇੱਕ ਵਾਰ ਜ਼ਰੂਰ ਮਿਲਿਓ ਤੇ ਇੱਕ ਵਾਰੀ ਜ਼ਰੂਰ ਪਤਾ ਕਰਿਓ ਹਾਂ ਵੀ ਕਿਵੇਂ ਲੋਨ ਹੁੰਦੇ ਨੇ। ਤੇ ਹੋਰ ਆ ਕਾਰ ਦਾ ਲੋਨ ਦਾ ਇਹਨਾਂ ਨੇ ਕਿਹਾ ਵੀ ਕਾਰ ਦਾ ਜੇ ਤੁਸੀਂ 10 ਲੱਖ ਦੀ ਕਾਰ ਲੈ ਰਹੇ ਹੋ ਤਾਂ ਤੁਹਾਨੂੰ 20 ਲੱਖ ਰੁਪਏ ਦਾ ਲੋਨ ਕਰਕੇ ਦੇਣਗੇ। ਬਹੁਤ ਬਹੁਤ ਧੰਨਵਾਦ। ਮਨਜੀਤ ਸੋਹੀਨਾ, ਜਤਿੰਦਰ ਮਨਵੀ, ਅਮਰਗੜ੍ਹ।